ਇੱਕ ਅਜਿਹੀ ਸੰਸਥਾ ਦੇ ਵਿੱਚ ਪਹੁੰਚੇ ਹਾਂ, ਇੱਕ ਉਮੀਦ ਸੰਸਥਾ ਸਿੱਖਿਆ ਸੁਸਾਇਟੀ ਦੇ ਨਾਮ ਨਾਲ ਜਾਣੀ ਜਾਂਦੀ ਹੈ, ਜਿੱਥੇ ਫ੍ਰੀ ਸਿਖਲਾਈ ਦਿੱਤੀ ਜਾ ਰਹੀ ਹੈ ਬੱਚਿਆਂ ਨੂੰ।
ਬਿਲਕੁਲ ਫ੍ਰੀ ਆ, ਮੁਫਤ, ਕੋਈ ਪੈਸਾ ਨਹੀਂ। 6 ਮਹੀਨੇ ਦਾ ਕੋਰਸ ਆ, ਰਜਿਸਟਰਡ ਸੰਸਥਾ ਵਾ, ਜਿਹੜਾ ਹੱਥੀਂ ਕੰਮ ਕਰ ਸਕਣ ਆਪਦਾ ਕੋਰਸ ਕਰਕੇ, ਆਪਦਾ ਰੁਜ਼ਗਾਰ, ਕਿੱਤਾ ਮੁਖੀ ਕੋਰਸ ਨੇ ਸਾਰੇ।
ਹਜ਼ਾਰਾਂ ਰੁਪਏ ਲੱਗ ਜਾਂਦੇ ਨੇ ਜੇ ਮਾਂ-ਬਾਪ ਬੱਚਿਆਂ ਨੂੰ ਭੇਜਦਾ ਏ। ਲੱਗਦਾ ਜਿਹੜੇ ਕੁੜੀਆਂ ਨੇ ਆਪਣੇ ਆਪ ਤੇ ਗੁਜ਼ਾਰਾ ਕਰ ਸਕਦੀਆਂ ਨੇ, ਹੁਣ ਉਹ ਆਪਣਾ ਇੱਥੋਂ ਸਿਖਲਾਈ ਲੈ ਕੇ ਆਪਣਾ ਕੰਮ ਚਲਾ ਸਕਦੀਆਂ ਨੇ।
ਇਹ ਇਕੱਲਾ ਇੱਥੇ ਕੋਰਸ ਨਹੀਂ, ਅਸੀਂ ਤਾਂ ਚਾਹੁੰਦੇ ਹਾਂ ਵੀ ਪਹਿਲਾਂ ਕੋਰਸ ਕਰਾਵਾਂਗੇ, ਰਜਿਸਟਰਡ ਸਰਟੀਫਿਕੇਟ ਮਿਲੇਗਾ, ਉਸ ਤੋਂ ਬਾਅਦ ਉਹਨਾਂ ਨੂੰ ਆਪਦਾ ਬੁਟੀਕ ਖੋਲ੍ਹਣ ਲਈ, ਪਾਰਲਰ ਖੋਲ੍ਹਣ ਲਈ ਕੇਂਦਰ ਸਰਕਾਰ ਦੀਆਂ ਬਹੁਤ ਸਕੀਮਾਂ ਨੇ। ਉਹਨਾਂ ਨੂੰ ਸਿਰਫ ਕੰਮ ਨਹੀਂ, ਜੋਬ, ਜਿਹੜੀ ਜੋਬ ਕਰਨੀ ਚਾਹੇਗੀ, ਇੰਡਸਟਰੀ ਨਾਲ ਵੀ ਟਾਈ ਅਪ ਕੀਤਾ।
ਹਾਂ ਵੀ 30 ਬੱਚੇ ਕੰਪਿਊਟਰ ਦੇ ਹੋ ਗਏ, 30 ਸਿਲਾਈ ਸੈਂਟਰ ਦੇ ਹੋ ਗਏ, 30 ਬਿਊਟੀ ਪਾਰਲਰ ਦੇ ਹੋ ਗਏ, ਵੀ ਇਹ ਬੱਚੀਆਂ ਜਿਹੜੀਆਂ 4 ਮਹੀਨੇ 6 ਮਹੀਨੇ ਕਰਕੇ ਆਪਣੇ ਪੈਰਾਂ 'ਤੇ ਖੜ੍ਹੀਆਂ ਹੋ ਜਾਣ।
ਗੱਲ ਕਰ ਲਈਏ ਪਿੰਡਾਂ ਦੇ ਆਲੇ ਦੁਆਲੇ, ਇੱਥੇ ਸਿੱਖਣ ਦੇ ਹੀ ਆ ਸਕਦੇ ਨੇ ਕਿ ਡਿਸਟ੍ਰਿਕਟ 'ਚ ਕਿਤੋਂ ਵੀ, ਕਿਹੜੇ ਪਿੰਡ ਤੋਂ ਵੀ ਆ ਸਕਦੇ?
ਜਿਸ ਨੂੰ ਲੋੜ ਹੈ ਕਿਤੋਂ ਵੀ ਆ ਸਕਦਾ।
ਅਸੀਂ ਸਾਰਿਆਂ ਦੀ ਕੋਸ਼ਿਸ਼ ਹੀ ਇਹੀ ਹੋਵੇ ਕਿ ਸਾਡੀਆਂ ਧੀਆਂ ਬਹੁਤ ਸਿੱਖਣ, ਅੱਛਾ ਸਿੱਖਣ।
इनका स्टार्टिंग से एक सोशल का था कि एक सोशल, एक सोसाइटी के लिए, सोसाइटी ने इतना कुछ हमें दिया तो we should also give back to the society.
ਜੇਕਰ ਕਿਸੇ ਨੂੰ ਹੋਰ ਵੀ ਲੋੜ ਹੈ, ਇਕੱਲਾ ਸਾਡੇ ਟ੍ਰੇਨਿੰਗ ਦੇਣਾ ਹੀ ਨਹੀਂ, ਜੇਕਰ ਕਿਸੇ ਨੂੰ ਬਿਮਾਰੀ ਠਮਾਰੀ ਵੀ ਆਉਂਦੀ ਹੈ, ਲੜਕੀ ਦਾ ਵਿਆਹ ਸ਼ਾਦੀ ਵੀ ਹੈ, ਤਾਂ ਵੀ ਸਾਡੀ ਸੰਸਥਾ ਖੜ੍ਹੀ ਹੈ।
ਬਹੁਤ ਜਲਦੀ ਅਸੀਂ ਸਟਾਰਟ ਕਰ ਦਾਂਗੇ ਨਵੇਂ ਸਾਲ 'ਚ, ਪਹਿਲੀ ਤਰੀਕ ਨੂੰ। ਸਾਡਾ ਉਮੀਦ ਆ ਵੀ 1 ਤਰੀਕ ਤੋਂ ਅਸੀਂ ਸਟਾਰਟ ਕਰਾਂਗੇ।
ਸਤਿ ਸ਼੍ਰੀ ਅਕਾਲ, Punjab Di gall ਦੇਖ ਰਹੇ ਹੋ ਤੁਸੀਂ, ਮੈਂ ਵਿੱਕੀ ਜਰਖੜ ਤੁਹਾਡਾ ਸਵਾਗਤ ਕਰਦਾ ਹਾਂ। ਪੰਜਾਬ ਦੇ ਵਿੱਚ ਬੇਰੁਜ਼ਗਾਰੀ ਨੂੰ ਲੈ ਕੇ ਸਵਾਲ ਚੁੱਕੇ ਜਾ ਰਹੇ ਨੇ, ਪਰ ਇੱਕ ਅਜਿਹੀ ਸੰਸਥਾ ਦੇ ਵਿੱਚ ਪਹੁੰਚੇ ਹਾਂ, ਇੱਕ ਉਮੀਦ ਸੰਸਥਾ ਸਿੱਖਿਆ ਸੁਸਾਇਟੀ ਦੇ ਨਾਮ ਨਾਲ ਜਾਣੀ ਜਾਂਦੀ ਹੈ, ਜਿੱਥੇ ਫ੍ਰੀ ਸਿਖਲਾਈ ਦਿੱਤੀ ਜਾ ਰਹੀ ਹੈ ਬੱਚਿਆਂ ਨੂੰ। ਇਹ ਆਲੇ ਦੁਆਲੇ ਦੇ ਬੱਚਿਆਂ ਨੂੰ ਬਿਲਕੁਲ ਮੁਫਤ ਸਿਖਲਾਈ ਦਿੱਤੀ ਜਾ ਰਹੀ ਹੈ। ਕੰਪਿਊਟਰ ਦੀ ਸਿਖਲਾਈ ਲਾ ਲਈਏ ਤੇ ਵੱਖ-ਵੱਖ ਸਿਖਲਾਈਆਂ ਦਿੱਤੀਆਂ ਜਾ ਰਹੀਆਂ ਨੇ। ਮੇਰੇ ਨਾਲ ਰਮਿੰਦਰ ਸਿੰਘ ਸੰਗੋਵਾਲ ਮੌਜੂਦ ਨੇ, ਹੋਰ ਸੁਸਾਇਟੀ ਮੈਂਬਰ ਮੌਜੂਦ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਸਰ, ਸਵਾਗਤ ਹੈ ਤੁਹਾਡਾ, ਸਤਿ ਸ਼੍ਰੀ ਅਕਾਲ। ਕਦੋਂ ਤੋਂ ਇਹ ਸੰਸਥਾ ਸਟਾਰਟ ਹੋਈ, ਕਿਹੜੇ-ਕਿਹੜੇ ਕੋਰਸ ਕਰਵਾ ਰਹੇ ਹੋ ਤੁਸੀਂ ਇੱਥੇ?
ਸਤਿ ਸ਼੍ਰੀ ਅਕਾਲ ਜੀ, ਮੈਂ ਇੱਥੇ ਜਨਰਲ ਸੈਕਟਰੀ ਇੱਕ ਉਮੀਦ ਫ੍ਰੀ ਐਜੂਕੇਸ਼ਨ ਸੁਸਾਇਟੀ ਰਮਿੰਦਰ ਸੰਗੋਵਾਲ। ਅਸੀਂ ਨਾ ਇੱਕ ਮਹੀਨਾ ਪਹਿਲਾਂ ਹੀ ਇਹ ਉਪਰਾਲਾ ਸ਼ੁਰੂ ਕੀਤਾ ਤਾਂ ਕਿ ਜਿਹੜੇ ਸਾਡੇ ਪਿੰਡਾਂ ਦੇ ਬੱਚੇ ਨੇ, ਆਲਮਗੀਰ ਦੇ ਵਿੱਚ ਇਹ ਸੰਸਥਾ ਬਣੀ ਹੈ, ਇਹਦੇ ਜਿਹੜੇ ਸਾਡੇ ਪਿੰਡਾਂ ਦੇ ਬੱਚੇ ਨੇ ਇਹਨਾਂ ਨੂੰ ਕੋਈ ਫੈਸਿਲਿਟੀ ਨਹੀਂ ਹੈ। ਪਹਿਲਾਂ GNE college ਵੱਲੋਂ ਅਸੀਂ ਕੈਂਪ ਲਗਾਏ ਸੀ ਫ੍ਰੀ ਸਿਲਾਈ ਸੈਂਟਰ, ਬਿਊਟੀਸ਼ਨ ਦੇ, ਕੰਪਿਊਟਰ ਸੈਂਟਰ ਦੇ। ਉਹ ਬੱਚਿਆਂ ਦੀ ਬਹੁਤ ਡਿਮਾਂਡ ਸੀ ਪਿੰਡਾਂ ਵਾਲਿਆਂ ਦੀ ਵੀ ਸਾਨੂੰ ਕੋਈ ਨਵਾਂ ਕੋਰਸ ਸ਼ੁਰੂ ਕਰਕੇ ਦਿੱਤਾ ਵੀ ਸਾਡੇ ਏਰੀਏ ਦੇ ਵਿੱਚ, ਕਿਉਂਕਿ ਦੂਰ ਜਾਣਾ ਬੜਾ ਉਹਨਾਂ ਨੂੰ ਮੁਸ਼ਕਿਲ ਲੱਗਦਾ। ਅਤੇ ਸਾਡੀ ਟੀਮ ਦੇ ਵਿੱਚ ਸਾਡੇ ਪ੍ਰਧਾਨ ਦੇਵੀ ਲਾਲ ਗੁਪਤਾ ਜੀ ਨੇ ਅਤੇ ਚੇਅਰਮੈਨ ਰਾਮ ਸ਼ਰਨ ਜੀ ਨੇ, ਸਾਡੇ ਮੈਮ ਗੋਲਡੀ ਗੰਭੀਰ ਅਤੇ ਅਮਿਤ ਜੀ ਕੈਸ਼ੀਅਰ ਅਤੇ ਸਾਰੀ ਸਮੁੱਚੀ ਟੀਮ ਨੇ ਰਲ ਕੇ ਫਿਰ ਸਲਾਹ ਕੀਤੀ ਵੀ ਆਪਾਂ ਇੱਥੇ ਹੀ ਇੱਕ ਜਗ੍ਹਾ ਦੇ ਉੱਤੇ ਬਣਾਈਏ। ਅਤੇ ਫਿਰ ਸਾਡੇ ਪ੍ਰਧਾਨ ਅਤੇ ਚੇਅਰਮੈਨ ਸਾਹਿਬ ਨੇ ਇਹ ਬਿਲਡਿੰਗ ਤਿਆਰ ਕਰਕੇ ਲਗਭਗ 2000 ਗਜ਼ ਦੇ ਵਿੱਚ ਜਗ੍ਹਾ ਇੱਥੇ ਬਿਲਡਿੰਗ ਤਿਆਰ ਕੀਤੀ, ਉਹਨੂੰ 6 ਮਹੀਨੇ ਲੱਗ ਗਏ। ਅਤੇ ਹੁਣ ਇੱਕ ਮਹੀਨਾ ਪਹਿਲਾਂ ਅਸੀਂ ਸਾਰਾ ਸਮਾਨ ਲਿਆ ਕੇ ਇਹਨੂੰ ਇੱਥੇ ਲੜਕੀਆਂ ਪਿੰਡਾਂ ਦੀਆਂ ਟੀਚਰ ਰੱਖ ਲਈਆਂ ਨੇ, ਕੰਮ ਸ਼ੁਰੂ ਹੋ ਗਿਆ ਅਤੇ ਪਿੰਡਾਂ ਬਿਲਕੁਲ ਫ੍ਰੀ ਆ, ਮੁਫਤ, ਕੋਈ ਪੈਸਾ ਨਹੀਂ। 6 ਮਹੀਨੇ ਦਾ ਕੋਰਸ ਆ, ਰਜਿਸਟਰਡ ਸੰਸਥਾ ਵਾ।
ਕੋਰਸ ਕਿਹੜੇ ਕਿਹੜੇ ਕਹਿ ਰਹੇ ਹੋ ਤੁਸੀਂ?
ਇੱਕ ਤਾਂ ਸਿਲਾਈ ਕਢਾਈ ਦਾ, ਬੁਟੀਕ ਦਾ ਜਿਹਨੂੰ ਕਹਿੰਦੇ ਸਿਲਾਈ ਕਢਾਈ, ਉਹ ਤੋਂ ਬਾਅਦ ਬਿਊਟੀਸ਼ਨ ਦਾ, ਬਿਊਟੀ ਪਾਰਲਰ ਖੋਲ੍ਹਦੀਆਂ ਨੇ ਲੜਕੀਆਂ, ਜਿਹੜਾ ਹੱਥੀਂ ਕੰਮ ਕਰ ਸਕਣ ਆਪਦਾ ਕੋਰਸ ਕਰਕੇ ਆਪਦਾ ਰੁਜ਼ਗਾਰ, ਕਿੱਤਾ ਮੁਖੀ ਕੋਰਸ ਨੇ ਸਾਰੇ, ਨਾਲ ਕੰਪਿਊਟਰ ਸੈਂਟਰ 6 ਮਹੀਨੇ ਦੀ ਬੇਸਿਕ ਟ੍ਰੇਨਿੰਗ।
ਜੀ। ਜੀ, ਕੰਪਿਊਟਰ ਸੈਂਟਰ ਦੀ ਗੱਲ ਕਰਦੇ ਹਾਂ ਆਪਾਂ, ਟ੍ਰੇਨਿੰਗ ਦੀ ਗੱਲ ਕਰਦੇ ਹਾਂ, ਸਲੂਨ ਦੀ ਗੱਲ ਕਰਦੇ ਹਾਂ, ਬਿਊਟੀ ਪਾਰਲਰ ਦੀ, ਹਜ਼ਾਰਾਂ ਰੁਪਏ ਲੱਗ ਜਾਂਦੇ ਨੇ ਜੇ ਮਾਂ ਬਾਪ ਬੱਚਿਆਂ ਨੂੰ ਭੇਜਦਾ ਏ, ਆਪਣੇ ਸਿਟੀ ਦੇ ਵਿੱਚ ਭੇਜਦੇ ਨੇ, ਪਰ ਹੁਣ ਇਹ ਪਿੰਡ ਦੇ ਵਿੱਚ ਆ ਗਿਆ, ਬਿਲਕੁਲ ਫ੍ਰੀ ਦੇ ਵਿੱਚ ਆ। ਇਹ ਲੱਗਦਾ ਜਿਹੜੇ ਕੁੜੀਆਂ ਨੇ ਆਪਣੇ ਆਪ 'ਤੇ ਗੁਜ਼ਾਰਾ ਕਰ ਸਕਦੀਆਂ ਨੇ, ਹੁਣ ਉਹ ਆਪਣਾ ਇੱਥੋਂ ਸਿਖਲਾਈ ਲੈ ਕੇ ਆਪਣਾ ਕੰਮ ਚਲਾ ਸਕਦੀਆਂ ਨੇ, ਕੰਮ ਕਾਰ ਘਰਾਂ ਦੇ ਵਿੱਚ ਕਰ ਸਕਦੀਆਂ ਨੇ।
ਅਸੀਂ ਇਕੱਲਾ ਇੱਥੇ ਕੋਰਸ ਨਹੀਂ, ਅਸੀਂ ਤਾਂ ਚਾਹੁੰਦੇ ਹਾਂ ਵੀ ਪਹਿਲਾਂ ਕੋਰਸ ਕਰਾਵਾਂਗੇ, ਰਜਿਸਟਰਡ ਸਰਟੀਫਿਕੇਟ ਮਿਲੇਗਾ, ਉਸ ਤੋਂ ਬਾਅਦ ਉਹਨਾਂ ਨੂੰ ਆਪਦਾ ਬੁਟੀਕ ਖੋਲ੍ਹਣ ਲਈ, ਪਾਰਲਰ ਖੋਲ੍ਹਣ ਲਈ ਕੇਂਦਰ ਸਰਕਾਰ ਦੀਆਂ ਬਹੁਤ ਸਕੀਮਾਂ ਨੇ, ਉਹਨਾਂ ਨੂੰ ਲੋਨ ਵੀ ਪ੍ਰੋਵਾਈਡ ਕਰਾ ਕੇ ਦੇਵਾਂਗੇ ਗੌਰਮੈਂਟ ਦੀ ਬੈਂਕ ਤੋਂ।
ਜੀ। ਜੀ।
ਆਯੁਸ਼ ਇੱਕ ਇਹਨਾਂ ਦੀ ਸਕੀਮ ਹੈਗੀ ਆ ਵਿਸ਼ਵਕਰਮਾ ਯੋਜਨਾ, ਨਰਿੰਦਰ ਮੋਦੀ ਪ੍ਰਧਾਨ ਮੰਤਰੀ ਜੀ ਦੀ ਸਕੀਮ ਆ ਸੈਂਟਰ ਦੀ, ਉਹਦੇ ਵਿੱਚ ਲੜਕੀਆਂ ਨੂੰ ਆਪਣਾ ਕੰਮ ਕਰਨ ਲਈ 50,000 ਤੋਂ 1 ਲੱਖ ਰੁਪਈਏ ਤੱਕ ਬਿਨਾਂ ਕਿਸੇ ਸਿਕਿਉਰਿਟੀ ਤੋਂ, ਬਿਨਾਂ ਗਰੰਟੀ ਤੋਂ ਲੋਨ ਮਿਲਦਾ।
ਜੀ।
ਉਹ ਆਪਦਾ ਕੰਮ ਖੋਲ੍ਹਣਗੇ, ਅਸੀਂ ਲੋਨ ਲੈ ਕੇ ਦੇਵਾਂਗੇ। PNB bank ਨਾਲ ਸਾਡਾ ਟਾਈ ਅਪ ਆ ਗਿੱਲ ਬ੍ਰਾਂਚ ਨਾਲ। ਉਹਨਾਂ ਨੂੰ ਸਿਰਫ ਕੰਮ ਨਹੀਂ, ਜੋਬ ਜਿਹੜੀ ਜੋਬ ਕਰਨੀ ਚਾਹੇਗੀ, ਇੰਡਸਟਰੀ ਨਾਲ ਵੀ ਟਾਈ ਅਪ ਕੀਤਾ, ਉਹਨਾਂ ਨੂੰ ਇੰਡਸਟਰੀ ਦੇ ਵਿੱਚ ਜੋਬ ਵੀ ਦਵਾਵਾਂਗੇ। ਸਿਰਫ ਲੜਕੀਆਂ ਲਈ ਆ ਤਾਂ ਕਿ ਜਿਹੜੀਆਂ ਘਰਾਂ ਦੇ ਵਿੱਚ ਲੜਕੀਆਂ ਬੈਠੀਆਂ ਨੇ ਉਹ ਕੰਮ ਕਰ ਸਕਣ, ਕੋਰਸ ਕਰ।
ਜੀ, ਅਜਿਹਾ ਨਹੀਂ ਵੀ ਟ੍ਰੇਨਿੰਗ ਦੇਣੀ ਆ ਉਹਨਾਂ ਨੂੰ, ਇਹ ਵੀ ਜ਼ਿੰਮੇਵਾਰੀ ਆ ਤੁਹਾਡੀ, ਉਹਨਾਂ ਨੂੰ ਰੋਜ਼ਗਾਰ ਵੀ ਲੱਭ ਕੇ ਦੇਣਾ ਹੈ।
ਸਾਡਾ ਮੇਨ ਮੰਤਵ ਹੀ ਆ ਵੀ ਆਤਮ ਨਿਰਭਰ ਕਰਨਾ, ਲੜਕੀਆਂ ਨੂੰ ਆਤਮ ਨਿਰਭਰ ਕਰਨਾ ਤਾਂ ਕਿ ਉਹਨਾਂ ਨੂੰ ਅਸੀਂ ਰੁਜ਼ਗਾਰ ਦਈਏ, ਆਪਦਾ ਹੱਥੀਂ ਕਿਰਤ ਕਰਕੇ ਕੰਮ ਕਰ ਸਕਣ, ਆਪਦੀ ਮਾਣ ਹੋਵੇ ਆਪਦੇ ਆਪ 'ਤੇ, ਉਹਨਾਂ ਨੂੰ ਮਾਣ ਮਹਿਸੂਸ ਹੋਵੇ।
ਜੀ।
ਸਾਡੀਆਂ ਮਹਿਲਾਵਾਂ ਮੈਂਬਰ ਨੇ, ਮਹਿਲਾ ਮੋਰਚੇ ਦੀ ਪ੍ਰੈਜ਼ੀਡੈਂਟ ਆ ਸਾਨੀਆ ਸ਼ਰਮਾ, ਗੋਲਡੀ ਗੰਭੀਰ ਜੀ ਨੇ, ਇਹ ਉਹਨਾਂ ਨੂੰ ਰੋਜ਼ ਗਾਈਡ ਕਰਦੀਆਂ ਨੇ ਆ ਕੇ। ਨਾਲ ਸਾਡੇ ਜਿੰਨੇ ਟੀਮ ਦੇ ਮੈਂਬਰ ਆ, ਚੇਅਰਮੈਨ ਸਾਹਿਬ, ਪ੍ਰੈਜ਼ੀਡੈਂਟ ਸਾਹਿਬ ਇੱਥੇ ਹਾਜ਼ਰ ਰਹਿੰਦੇ ਨੇ, ਜਿਹੜੀ ਫੈਸਿਲਿਟੀ ਦੀ ਲੋੜ ਆ ਸਾਰੀ ਪ੍ਰੋਵਾਈਡ ਕੀਤੀ ਆ, ਕੈਮਰੇ ਲੱਗੇ ਹੋਏ ਨੇ, ਹਰ ਸਿਕਿਉਰਿਟੀ ਵੀ ਅਤੇ ਐਜੂਕੇਸ਼ਨ ਵੀ। ਹੁਣ ਅਸੀਂ ਇੱਕ ਨਵਾਂ ਪ੍ਰੋਜੈਕਟ ਮੈਡੀਕਲ ਦਾ ਵੀ ਇਹਨਾਂ ਪਿੰਡਾਂ ਵਾਲਿਆਂ ਲਈ ਫ੍ਰੀ ਡਿਸਪੈਂਸਰੀ ਦਾ ਸੋਚ ਰਹੇ ਹਾਂ, ਉਹ ਤਾਂ ਸਾਡਾ ਟਾਈ ਅਪ ਚੱਲ ਰਿਹਾ GTB Guru Tegh Bahadur hospital ਨਾਲ।
ਜੀ।
ਬਖਸ਼ੀ ਜੀ ਚੇਅਰਮੈਨ ਸਾਹਿਬ ਆਏ ਸੀਗੇ, ਉਹਨਾਂ ਨਾਲ ਸਾਡਾ ਉਹ ਵੀ ਅਸੀਂ ਬਹੁਤ ਜਲਦੀ ਪ੍ਰੋਜੈਕਟ ਸਟਾਰਟ ਕਰਾਂਗੇ।
ਠੀਕ ਹੈ। ਚੇਅਰਮੈਨ ਸਾਹਿਬ, ਕਿੰਨੀਆਂ ਕੁ ਸੀਟਾਂ ਨੇ ਇੱਥੇ, ਕਿੰਨੇ ਬੱਚੇ ਆ ਸਕਦੇ ਨੇ?
ਪ੍ਰੈਜ਼ੀਡੈਂਟ ਦੇਵੀ ਲਾਲ ਮੇਰਾ ਨਾਮ ਹੈ ਅਤੇ ਸਾਡਾ ਮਤਲਬ ਚਲੋ ਅਜੇ ਤਾਂ ਸ਼ੁਰੂਆਤ ਹੈ। ਅਸੀਂ ਨਾ ਤਕਰੀਬਨ 4 ਬੈਚ ਦੀ ਸਾਡੀ ਪਲੈਨਿੰਗ ਹੈ ਸ਼ੁਰੂ ਕਰਨ ਦੀ, ਵੀ 2-2 ਘੰਟੇ ਦੇ ਨਾ 4 ਬੈਚ ਵੀ ਇੱਥੇ ਸ਼ੁਰੂ ਹੋ ਜਾਣ, ਵੀ 30-30 ਬੱਚੇ ਇੱਕ ਬੈਚ ਦੇ ਵਿੱਚ, ਇੱਕ ਦੇ ਵਿੱਚ 30, 30 90, ਹਾਂ ਵੀ 30 ਬੱਚੇ ਕੰਪਿਊਟਰ ਦੇ ਹੋ ਗਏ, 30 ਸਿਲਾਈ ਸੈਂਟਰ ਦੇ ਹੋ ਗਏ, 30 ਬਿਊਟੀ ਪਾਰਲਰ ਦੇ ਹੋ ਗਏ।
ਜੀ। ਜੀ।
ਵੀ ਇਹ ਬੱਚੀਆਂ ਜਿਹੜੀਆਂ 4 ਮਹੀਨੇ 6 ਮਹੀਨੇ ਕਰਕੇ ਆਪਣੇ ਪੈਰਾਂ 'ਤੇ ਖੜ੍ਹੀਆਂ ਹੋ ਜਾਣ, ਇਹਨਾਂ ਨੂੰ ਵਧੀਆ ਜੋਬ ਮਿਲ ਜੇ ਅਤੇ ਵਧੀਆ ਆਪਣਾ ਜਿਹੜਾ ਹੁਨਰ ਹੈ ਨਾ, ਅਸੀਂ ਸਾਡੀ ਇਹ ਸੋਚ ਹੈ ਵੀ ਕਿਸੇ ਨੂੰ ਹੁਨਰ ਦਈਏ, ਵੀ ਵਨ ਟਾਈਮ ਕਿਸੇ ਦੀ ਮਦਦ ਕਰਨ ਨਾਲੋਂ ਉਹਦਾ ਕੋਈ ਐਡਾ ਵੱਡਾ ਲਾਭ ਨਹੀਂ, ਜੋ ਮੇਰਾ ਸੋਚਣਾ ਹੈ ਵੀ ਜੇ ਇਹਨਾਂ ਨੂੰ ਵਨ ਟਾਈਮ ਪੂਰੀ ਲਾਈਫ ਵਾਸਤੇ ਹੁਨਰ ਮਿਲ ਗਿਆ, ਆਪਣੇ ਪੈਰਾਂ 'ਤੇ ਸਟੈਂਡ ਹੋ ਗਈ ਅਤੇ ਮਤਲਬ
ਜੀ। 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 ਜਿੱਦਾਂ ਅਸੀਂ ਲੜਕੀ ਨੂੰ ਕਿਸੇ ਨੂੰ ਮਸ਼ੀਨ ਦੇ ਦਈਏ, ਉਹਨੂੰ ਚਲਾਉਣੀ ਆਉਂਦੀ ਨਾ ਹੋਵੇ।
ਹਾਂਜੀ, ਉਹਨੂੰ ਸਿਖਲਾਈ ਟ੍ਰੇਨਡ ਕਰਕੇ ਸਾਡਾ ਆਉਣ ਵਾਲੇ ਟਾਈਮ ਦੇ ਵਿੱਚ ਸੋਚ ਹੈ, ਮੈਂ ਵਾਅਦਾ ਨਹੀਂ ਕਰਦਾ ਵੀ ਅਸੀਂ ਇੱਕ ਮਸ਼ੀਨ ਗਿਫਟ ਵੀ ਕਰਾਂਗੇ।
ਜੀ।
ਸਾਡਾ ਇਹ ਪਲੈਨਿੰਗ ਹੈ ਮਤਲਬ। ਸੋ ਅੱਜ ਸ਼ੁਰੂਆਤ ਹੈ ਬਈ ਅੱਜ ਸੰਸਥਾ ਅੱਜ ਸ਼ੁਰੂ ਹੋਈ ਹੈ ਅਤੇ ਇਹਨੇ ਸਾਡੇ ਨਾਲ ਵਧੀਆ ਵਧੀਆ ਬੰਦੇ, ਜਿਹੜੇ ਮੋਹਤਬਰ ਬੰਦੇ ਜੁੜ ਰਹੇ ਆ ਹੌਲੀ ਹੌਲੀ। ਹਾਂਜੀ।
ਇਹ ਪਿੰਡਾਂ ਦੇ ਗੱਲ ਕਰ ਲਈਏ, ਪਿੰਡਾਂ ਦੇ ਆਲੇ ਦੁਆਲੇ ਇੱਥੇ ਸਿੱਖਣ ਦੇ ਲਈ ਆ ਸਕਦੇ ਨੇ ਕਿ ਡਿਸਟ੍ਰਿਕਟ 'ਚ ਕਿਤੋਂ ਵੀ, ਕਿਹੜੇ ਪਿੰਡ ਤੋਂ ਵੀ ਆ ਸਕਦੇ?
ਜਿਸ ਨੂੰ ਲੋੜ ਹੈ ਕਿਤੋਂ ਵੀ ਆ ਸਕਦੇ ਆ। ਹਾਂ, ਅਤੇ ਕੋਈ ਇਹ ਨਹੀਂ ਹੈ ਬਈ ਇੱਥੇ ਬਈ ਰੂਰਲ ਦਾ ਹੀ ਹੈ। ਜੇ ਕੋਈ ਬੱਚਾ ਕਿਤੋਂ ਦੂਰੋਂ ਨੇੜਿਓਂ ਆ ਸਕਦਾ, ਕੋਈ ਦਿੱਕਤ ਨਹੀਂ ਸਾਨੂੰ।
ਜੇਕਰ ਇੱਥੇ ਬੱਚੇ ਪਹੁੰਚਦੇ ਨੇ ਜੀ, ਬਾਹਰੋਂ ਪਹੁੰਚਦੇ ਨੇ ਬੱਚੇ, ਹੋਸਟਲ ਲਈ ਪ੍ਰਬੰਧ ਹੈ ਬੱਚਿਆਂ ਦੇ ਰਿਹਾਇਸ਼ ਦੇ ਲਈ?
ਉਰੇ ਰਿਹਾਇਸ਼ ਲਈ ਹਜੇ ਨਹੀਂ ਇਹ ਪ੍ਰਬੰਧ ਕੀਤਾ। ਆਉਣ ਵਾਲੇ ਟਾਈਮ ਉਮੀਦ ਹੈ ਸਾਨੂੰ ਵੀ ਅਸੀਂ ਕਰਾਂਗੇ ਜ਼ਰੂਰ। ਉੱਪਰ ਜਗ੍ਹਾ ਸਾਡੇ ਕੋਲ ਬਹੁਤ ਹੈ, ਬਣੇ 2200 ਗਜ ਵਿੱਚ ਜਗ੍ਹਾ ਬਣਾਈ ਹੋਈ ਆ। ਇਹ ਰੂਮ 22 ਰੂਮ ਤਿਆਰ ਹੋ ਗਏ ਸਾਡੇ। ਆਉਣ ਵਾਲੇ ਟਾਈਮ 'ਚ ਅਸੀਂ ਦੇਖਦੇ ਹਾਂ ਵੀ ਉੱਪਰ ਵਾਲੀ ਬਿਲਡਿੰਗ ਫਿਰ ਤਿਆਰ ਕਰੀਏ, ਵੀ ਹੋਸਟਲ ਵੀ ਸ਼ਾਇਦ ਲੈ ਆਈਏ ਉੱਪਰ ਵਾਲੇ ਦੀ ਉਮੀਦ ਹੋਈ ਤਾਂ। ਉੱਪਰ ਵਾਲੇ ਦੀ ਅੱਗੇ ਹੋਊ ਤੇ ਅਸੀਂ ਕਰਾਂਗੇ, ਅੱਗੇ ਨੂੰ ਅੱਗੇ ਲਿਜਾਵਾਂਗੇ ਐਂਡ ਤੱਕ। ਸਾਨੂੰ ਇਹੀ ਆ ਵੀ ਬੱਚਿਆਂ ਨੂੰ ਸਟੈਂਡ ਅਸੀਂ ਕਰਾਂਗੇ ਐਂਡ 'ਤੇ 6 ਮਹੀਨੇ ਤੱਕ ਪੂਰੀ ਪਲੈਨਿੰਗ ਹੈ ਸਾਡੀ।
ਲੜਕੀਆਂ ਦੀ ਗੱਲ ਕਰ ਲਈਏ ਜੀ, ਲਗਭਗ ਨਿਰਭਰ ਹੁੰਦੀਆਂ ਨੇ ਘਰਦਿਆਂ 'ਤੇ, ਪਰਿਵਾਰ 'ਤੇ, ਮਾਂ ਬਾਪ 'ਤੇ ਨਿਰਭਰ ਹੁੰਦੀਆਂ ਨੇ, ਸਾਨੂੰ ਆਹ ਚੀਜ਼ ਦੀ ਲੋੜ ਆ, ਸਾਨੂੰ ਪੈਸੇ ਚਾਹੀਦੇ ਨੇ, ਸਾਨੂੰ ਪੈਸੇ ਦੇ ਦਿਓ। ਪਰ ਜੇ ਗੱਲ ਕਰ ਲਈਏ, ਰੋਜ਼ਗਾਰ ਸਿੱਖ ਜਾਣਗੀਆਂ ਲੜਕੀਆਂ, ਟ੍ਰੇਨਿੰਗ ਲੈ ਲੈਣਗੀਆਂ, ਸਿਲਾਈ ਦੀ ਟ੍ਰੇਨਿੰਗ ਆ, ਸਲੂਨ ਦੀ ਟ੍ਰੇਨਿੰਗ ਆ, ਵੱਖ ਵੱਖ ਟ੍ਰੇਨਿੰਗਾਂ ਦਿੱਤੀਆਂ ਜਾਂਦੀਆਂ ਨੇ, ਉਹਨਾਂ ਨੂੰ ਰੋਜ਼ਗਾਰ ਤਾਂ ਮਿਲੂਗਾ, ਉਹਨਾਂ ਦੀ ਸੁਖਾਲਾ ਜੀਵਨ ਵੀ ਸੁਖਾਲਾ ਹੋਊਗਾ।
ਹਾਂਜੀ, ਬਿਲਕੁਲ। ਅਸੀਂ ਸਾਰਿਆਂ ਦੀ ਕੋਸ਼ਿਸ਼ ਹੀ ਇਹੀ ਹੋਵੇ ਕਿ ਸਾਡੀਆਂ ਧੀਆਂ ਬਹੁਤ ਸਿੱਖਣ, ਅੱਛਾ ਸਿੱਖਣ, ਅਤੇ ਅਸੀਂ ਸਾਰੇ ਮਿਲ ਕੇ ਇਹੀਓ ਕੋਸ਼ਿਸ਼ ਕਰ ਰਹੇ ਹਾਂ ਸਭ ਜੁੜ ਕੇ ਹੀ ਕਿ ਵੱਧ ਤੋਂ ਵੱਧ ਅਸੀਂ ਬੱਚਿਆਂ ਨੂੰ ਸਿਖਾ ਸਕੀਏ ਅਤੇ ਉਹਨਾਂ ਨੂੰ ਰੋਜ਼ਗਾਰ ਮਿਲੇ, ਉਹ ਆਪਣਾ ਇੰਡੀਪੈਂਡੈਂਟ ਹੋ ਜਾਣ ਅਤੇ ਉਹਨਾਂ ਨੂੰ ਕਿਸੇ ਤੋਂ ਪੈਸੇ ਮੰਗਣ ਦੀ ਲੋੜ ਨਾ ਪਏ। ਵਿਆਹ ਤੋਂ ਬਾਅਦ ਵੀ ਔਰ ਵਿਆਹ ਤੋਂ ਪਹਿਲਾਂ ਵੀ ਮੈਂ ਇਹ ਚਾਹੁੰਦੀ ਹਾਂ ਕਿ ਬੱਚੇ ਆਪਣਾ ਇੰਡੀਪੈਂਡੈਂਟ ਹੋ ਜਾਣ, ਕੁੜੀਆਂ।
ਇੱਕ ਵਾਰ ਦੀ ਕਲਾਸ ਦੇ ਵਿੱਚ ਜੇ ਗੱਲ ਕਰ ਲਈਏ, ਕਿੰਨੇ ਸਿੱਖਿਆਰਥੀ, ਕਿੰਨੇ ਸਿੱਖਣ ਵਾਲੇ ਲੜਕੀਆਂ ਇੱਥੇ ਬੈਠ ਸਕਦੀਆਂ ਨੇ?
अभी तो we are currently having 3 teachers अलग अलग कोर्सेज की, और कैपेसिटी जैसे प्रेसिडेंट साहब ने बताया कि 30 बच्चों की है। तो करंटली हमने एक ये बड़ा हॉल डेडिकेट किया है इन तीनों कोर्सेज के लिए, जिसमें sitting capacity as of now 30 की है। जैसे जैसे भी हमें एक्सपेंशन के लिए बहुत रूम्स हैं यहाँ पे, इंफ्रास्ट्रक्चर is quite available. तो जैसे जैसे बच्चे आसपास के विलेजेस के ਪਿੰਡਾਂ ਦੇ बच्चे आएंगे, उस हिसाब से एक्सपेंशन होती रहेगी।
ਕਿਵੇਂ ਮਾਈਂਡ ਦੇ ਵਿੱਚ ਆਇਆ ਵੀ ਇਹ ਕੰਮ ਕੀਤਾ ਜਾਵੇ, ਇਹ ਸੰਸਥਾ ਖੋਲ੍ਹੀ ਜਾਵੇ? ਕਿਵੇਂ ਮਨ ਦੇ ਵਿੱਚ ਆਇਆ? ਪਿੰਡਾਂ ਦੇ ਵਿੱਚ ਦੇਖਿਆ ਜਾਵੇ ਬਹੁਤ ਘੱਟ ਮੌਕੇ ਮਿਲਦੇ ਨੇ, ਜੇ ਆਪਾਂ ਸਿਟੀ ਦੇ ਵਿੱਚ ਜਾਣਾ ਪੈਂਦਾ, ਜੇ ਸਰਕਾਰੀ ਕੋਰਸ ਨੇ ਜਾਂ ਤਾਂ ਸੀਟ ਨਹੀਂ ਮਿਲਦੀ ਜਾਂ ਪ੍ਰਾਈਵੇਟ ਕੋਰਸ ਨੇ ਮਹਿੰਗੇ ਬਹੁਤ ਨੇਗੇ, ਨਹੀਂ ਹੁੰਦੇ।
नहीं, आपने बिल्कुल ठीक कहा। ये देवीलाल जी जो हमारे प्रेसिडेंट है और रामदर्शन जी, इनका स्टार्टिंग से एक सोशल का था कि एक सोशल एक सोसाइटी के लिए, सोसाइटी ने इतना कुछ हमें दिया तो we should also give back to the society. उसके मद्देनज़र बहुत पहले हमने स्टार्ट करने की कोशिश की थी, कोविड के दौरान थोड़ा डिले हो गया, but now with the support of Raminder ji madam और आप लोगों की सबकी दुआओं से ये काम स्टार्ट हो रहा है। तो just to give back the society what society has given us to us.
ਪ੍ਰਧਾਨ ਜੀ, ਜੇ ਗੱਲ ਕਰ ਲਈਏ ਇਸ ਸੰਸਥਾ ਵੱਲੋਂ, ਇੱਧਰ ਇਸ ਸੰਸਥਾ ਵੱਲੋਂ ਹੋਰ ਕਿਹੜੇ ਕਿਹੜੇ ਉਪਰਾਲੇ ਕੀਤੇ ਜਾ ਰਹੇ ਨੇ, ਕਿਹੜੇ ਕਿਹੜੇ ਸ਼ਹਿਰ ਦੇ ਵਿੱਚ ਇਹ ਸੰਸਥਾ ਚੱਲ ਰਹੀ ਹੈ?
ਅਜੇ ਤਾਂ ਸ਼ੁਰੂਆਤ ਹੈ। ਸਾਡਾ ਮਨ ਬਹੁਤ ਹੈ ਵੀ ਇੱਥੇ 8-10 ਐਕਟੀਵਿਟੀਆਂ ਸ਼ੁਰੂ ਕਰੀਏ ਵੀ ਜਿਹੜੀਆਂ ਨਾ ਵੀ ਅੱਜ ਸਮਾਜ ਨੂੰ ਲੋੜ ਹੈ, ਗਰੀਬਾਂ ਨੂੰ ਲੋੜ ਹੈ। ਸਾਡਾ ਮੇਨ ਮੋਟਿਵ ਇਹ ਹੈ ਲੋੜਵੰਦ ਬੱਚਿਆਂ ਦੀ ਮਦਦ ਕਰਨੀ। ਹਾਂ, ਜਿੱਦਾਂ ਜਿੱਦਾਂ ਸਾਡੀ ਸੰਸਥਾ ਨਾਲ ਮੋਹਤਬਰ ਬੰਦੇ ਜੁੜਨਗੇ, ਉੱਦਾਂ ਸਾਡੀ ਇਹ ਵੀ ਮਤਲਬ ਕੋਸ਼ਿਸ਼ ਹੈ ਵੀ ਗਰੀਬ ਬੱਚਿਆਂ ਜਿਹਨਾਂ ਨੂੰ ਲੋੜ ਹੈ ਵੀ ਉਰੇ ਤੁਸੀਂ ਲਿਖਾ ਜਾਓ, ਜਿਹੜੇ ਨਹੀਂ ਆਪਣੇ ਬੱਚਿਆਂ ਦਾ ਵਿਆਹ ਨਹੀਂ ਕਰ ਸਕਦੇ ਜਾਂ ਹੋਰ ਇਹੋ ਜਿਹਾ ਮਤਲਬ ਕੋਈ ਦਿੱਕਤ ਹੈ ਉਹਨੂੰ, ਕੋਈ ਇਲਾਜ ਦੀ ਲੋੜ ਹੈ ਤੇ ਇਲਾਜ ਨਹੀਂ ਕਰਵਾ ਸਕਦੇ, ਫਿਰ ਅਸੀਂ ਉਹਨਾਂ ਥੋੜ੍ਹਾ ਜਿਹਾ ਸਰਵੇ ਕਰਕੇ ਹੈਂ ਵੀ ਨਜਾਇਜ਼ ਵੀ ਵਿੱਚ ਬਹੁਤ ਫਾਇਦੇ ਉਠਾ ਲੈਂਦੇ ਆ, ਇਹੋ ਜਿਹੇ ਲੋਕ ਵੀ ਬਹੁਤ ਹੈ। ਹਾਂ, ਵੀ ਜਿਹੜਾ ਜੈਨੂਅਨ ਬੰਦਾ ਹੈ, ਅਸੀਂ ਹਰ ਤਰ੍ਹਾਂ ਦੀ ਮਦਦ ਕਰਨ ਦੀ ਕੋਸ਼ਿਸ਼।
ਜੇਕਰ ਕਿਸੇ ਨੂੰ ਹੋਰ ਵੀ ਲੋੜ ਹੈ, ਇਕੱਲਾ ਸਾਡੇ ਟ੍ਰੇਨਿੰਗ ਦੇਣਾ ਹੀ ਨਹੀਂ, ਜੇਕਰ ਕਿਸੇ ਨੂੰ ਬਿਮਾਰੀ ਠਮਾਰੀ ਵੀ ਆਉਂਦੀ ਹੈ, ਲੜਕੀ ਦਾ ਵਿਆਹ ਸ਼ਾਦੀ ਵੀ ਹੈ, ਤਾਂ ਵੀ ਸਾਡੀ ਸੰਸਥਾ ਖੜ੍ਹੀ ਹੈ, ਤੁਹਾਡੇ ਨਾਲ ਖੜ੍ਹੀ ਹੈ ਕਹਿੰਦੇ ਹਰ ਵਕਤ। ਕੀ ਲੋਕਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ, ਕੀ ਆਪਣੇ ਆਲੇ ਦੁਆਲੇ ਦੇ ਪਿੰਡਾਂ ਵਾਲਿਆਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਪਿੰਡਾਂ ਵਾਲਿਆਂ ਨੂੰ ਇਹੀ ਮੈਸੇਜ ਆ ਵੀ ਆਪ ਆ ਕੇ ਨਾ ਸਾਡੇ ਨਾਲ ਹੈਲਪ ਕਰੋ। ਜਿਹੜੇ ਬੱਚੇ ਘਰਾਂ 'ਚ ਬੈਠੇ ਆ, ਕੋਈ ਭੈਣਾਂ ਸਾਡੀਆਂ ਬੈਠੀਆਂ ਨੇ, ਉਹਨਾਂ ਨੂੰ ਲੈ ਕੇ ਮੋਟੀਵੇਟ ਕਰੋ ਤਾਂ ਕਿ ਇੱਥੇ ਆ ਕੇ ਸਿੱਖ ਸਕਣ। ਨੰਬਰ 2, ਜਿਹੜੀ ਸਾਡੀ ਡਿਸਪੈਂਸਰੀ ਬਹੁਤ ਜਲਦੀ ਅਸੀਂ ਸਟਾਰਟ ਕਰ ਦਾਂਗੇ ਨਵੇਂ ਸਾਲ 'ਚ, ਪਹਿਲੀ ਤਰੀਕ ਨੂੰ। ਸਾਡਾ ਉਮੀਦ ਆ ਵੀ 1 ਤਰੀਕ ਤੋਂ ਅਸੀਂ ਸਟਾਰਟ ਕਰਾਂਗੇ। ਕਿਸੇ ਨੂੰ ਵੀ ਮੈਡੀਸਨ ਦੀ ਕੋਈ ਲੋੜ ਆ, ਗੁਰੂ ਤੇਗ ਬਹਾਦਰ ਹੋਸਪਿਟਲ ਨਾਲ ਸਾਡਾ ਟਾਈ ਅਪ ਆ, ਇੱਥੋਂ ਸਟਾਰਟ ਕਰਾਂਗੇ, ਹਰ ਜਗ੍ਹਾ ਉਹਨਾਂ ਦੀ ਮਦਦ ਕਰਾਂਗੇ। ਐਂਬੂਲੈਂਸ ਵੀ ਇੱਥੇ ਇੱਕ ਖੜ੍ਹਿਆ ਕਰੇਗੀ ਸਾਡੇ ਨੇੜੇ, ਇੱਥੋਂ ਉਹਨਾਂ ਨੂੰ ਕੋਈ ਵੀ ਫੈਸਿਲਿਟੀ ਹੋਏਗੀ ਸਾਰੀ ਪ੍ਰੋਵਾਈਡ ਕਰਾਂਗੇ।
ਸੰਗੋਵਾਲ ਸਾਹਿਬ, ਤੁਸੀਂ ਕਹਿ ਰਹੇ ਹੋ ਡਿਸਪੈਂਸਰੀ ਦੀ ਗੱਲ ਕਰ ਰਹੇ ਹੋ, ਉਹਦੀ ਕੋਈ ਫੀਸ ਤਾਂ ਨਹੀਂ ਹੋਊਗੀ? ਐਂਬੂਲੈਂਸ ਦੀ ਗੱਲ ਕਰਦੇ ਹੋ, ਜੇ ਕਿਸੇ ਨੂੰ ਐਂਬੂਲੈਂਸ ਚਾਹੀਦੀ ਹੈ ਉਹਦੀ ਤਾਂ ਨਹੀਂ ਫੀਸ ਹੋਊਗੀ? ਕਿਵੇਂ ਹੋਊਗਾ ਪ੍ਰੋਸੀਜਰ? ਉਹ
ਅਸੀਂ ਜੋ ਇੱਥੇ ਡਿਸਪੈਂਸਰੀ ਫ੍ਰੀ ਆਫ ਕੋਸਟ ਹੀ ਕਰਾਂਗੇ ਵੀ ਉਹਦੇ ਕੋਈ ਪੈਸਾ ਨਹੀਂ ਹੋਊਗਾ, ਜੈਨਰਿਕ ਮੈਡੀਸਨ ਹੋਣਗੀਆਂ। ਕੋਈ ਸਪੈਸ਼ਲ ਹੋਏਗਾ ਜਿਹੜਾ ਇੱਥੇ ਨਹੀਂ ਇਲਾਜ ਹੋ ਸਕਦਾ, ਉਹਦੀ ਵੀ ਡਿਸਕਾਊਂਟ ਬੈਠਣਗੇ।
ਬਾਹਰ ਡਾਕਟਰ ਬੈਠਣਗੇ, ਕੋਈ ਦਿਨ ਹੋਊਗਾ ਜਾਂ ਲਗਾਤਾਰ?
ਨਹੀਂ, ਸਾਡੀ ਇਹੀ ਹੈ ਵੀ ਲਗਾਤਾਰ ਇੱਕ ਡਾਕਟਰ ਇੱਥੇ ਬੈਠਣਗੇ, MBBS doctor ਹੋਏਗਾ। ਕੋਈ ਉਹਨੂੰ ਅੱਗੇ ਲੋੜ ਹੋਏਗੀ ਤਾਂ GTB ਦੇ ਵਿੱਚ ਉਹਨੂੰ ਕੰਸੈਸ਼ਨ ਰੇਟ ਦੇ ਉੱਤੇ ਕੋਈ ਵੀ ਇਲਾਜ ਹੋਏਗਾ, ਉਹ ਵੀ ਕੰਸੈਸ਼ਨ 'ਤੇ ਹੋਏਗਾ, ਚੈਰੀਟੇਬਲ ਹੀ ਹੋਏਗੀ।
ਜੀ ਠੀਕ ਹੈ, ਇੱਕ ਵਾਰੀ ਐਡਰੈਸ ਜ਼ਰੂਰ ਦੱਸ ਦਿਓ ਇੱਥੇ ਦਾ ਤਾਂ ਜੋ।
ਇਹ ਸਾਡਾ ਆਲਮਗੀਰ ਤੋਂ ਸਰੀਂ ਦੇ ਵਿੱਚ ਨਾ ਬਾਲਾਜੀ ਪੈਟਰੋਲ ਪੰਪ ਦੀ ਬੈਕ ਸਾਈਡ ਆ, ਇੱਕ ਉਮੀਦ ਫ੍ਰੀ ਐਜੂਕੇਸ਼ਨ ਸੁਸਾਇਟੀ ਦਾ ਬੋਰਡ ਲੱਗਿਆ ਹੋਇਆ ਆਲਮਗੀਰ ਤੋਂ ਸਰੀਂ ਦੇ ਰਸਤੇ ਦੇ ਵਿੱਚ ਮੇਨ ਰੋਡ ਦੇ ਉੱਪਰ, ਕੋਈ ਵੀ ਆ ਸਕਦਾ। ਲੋਕੇਸ਼ਨ ਅਸੀਂ ਸ਼ੇਅਰ ਕਰਾਂਗੇ, ਗੂਗਲ 'ਤੇ ਸਰਚ ਕਰਨਗੇ ਤਾਂ ਇੱਕ ਉਮੀਦ ਫ੍ਰੀ ਐਜੂਕੇਸ਼ਨ ਸੁਸਾਇਟੀ ਪਾਉਣਗੇ ਤਾਂ ਗੂਗਲ 'ਤੇ ਸਰਚ ਹੋਏਗੀ ਲੋਕੇਸ਼ਨ।
ਜੇਕਰ ਤੁਸੀਂ ਆਪਣੇ ਬੱਚਿਆਂ ਨੂੰ ਅਜਿਹੇ ਟ੍ਰੇਨਿੰਗ ਸੈਂਟਰ ਦੇ ਵਿੱਚ ਭੇਜਣਾ ਚਾਹੁੰਦੇ ਹੋ, ਨੰਬਰ ਫਲੈਸ਼ ਹੋ ਰਿਹਾ ਹੈ ਸੰਸਥਾ ਦਾ, ਤੁਸੀਂ ਇਹਨਾਂ ਦੇ ਨਾਲ ਸੰਪਰਕ ਕਰ ਸਕਦੇ ਹੋ, ਆਪਣੇ ਬੱਚਿਆਂ ਨੂੰ ਇੱਥੇ ਭੇਜ ਸਕਦੇ ਹੋ। ਟ੍ਰੇਨਿੰਗ ਮੁਫਤ ਦੇ ਵਿੱਚ ਦਿੱਤੀ ਜਾ ਰਹੀ ਹੈ, ਵੱਖ-ਵੱਖ ਕਿੱਤਿਆਂ ਦੇ ਨਾਲ ਜੋੜਿਆ ਜਾ ਰਿਹਾ ਹੈ। ਕਹਿੰਦੇ ਸਾਡਾ ਇਕੱਲਾ ਮਕਸਦ ਟ੍ਰੇਨਿੰਗ ਦੇਣਾ ਨਹੀਂ, ਇਹਨਾਂ ਨੂੰ ਚੰਗਾ ਰੋਜ਼ਗਾਰ ਲੱਭ ਕੇ ਦੇਣਾ ਏ, ਚੰਗੇ ਕੰਮ ਲੱਭ ਕੇ ਦੇਣੇ ਆ। ਅਜਿਹੀਆਂ ਅਪਡੇਟ ਲੈ ਕੇ ਹਾਜ਼ਰ ਹੁੰਦੇ ਰਹਾਂਗੇ ਤੁਹਾਡੇ ਨਾਲ। ਧੰਨਵਾਦ।